Punjab ਦੀ ਬਹੁਤ ਵੱਡੀ ਖਬਰ। ਹੋ ਗਿਆ ਵੱਡਾ ਕਾਂਡ, ਸਾਰੇ ਪਰਿਵਾਰ ਨੂੰ ਗੋਲੀ ਮਾਰ ਦਿੱਤੀ। ਆਓ ਤੁਹਾਨੂੰ ਦਿੰਨੇ ਆ ਤਾਜ਼ਾ ਜਾਣਕਾਰੀ, ਦਿਖਾਉਂਦੇ ਆ ਇਸ ਵੀਡੀਓ ਵਿੱਚ।
ਫਿਰੋਜ਼ਪੁਰ ਦੇ ਪਿੰਡ ਵਜੀਦਪੁਰ ਦੇ ਵਿੱਚ ਜੋ ਕੁਝ ਲੰਘੇ ਕੱਲ ਵਾਪਰਿਆ, ਉਹਦੇ ਕਰਕੇ ਪੂਰਾ ਪੰਜਾਬ ਸੁੰਨ ਹੋ ਕੇ ਰਹਿ ਗਿਆ। ਜਗਸੀਰ ਸਿੰਘ ਦੇ ਵੱਲੋਂ ਆਪਣੀ ਘਰਵਾਲੀ ਦੇ, ਆਪਣੇ ਪੁੱਤ ਦੇ ਗੋਲੀ ਮਾਰਨ ਤੋਂ ਬਾਅਦ ਖੁਦ ਨੂੰ ਗੋਲੀ ਮਾਰੀ ਗਈ ਆ। ਆਖਰ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇਸ ਕਿਸਾਨ ਦੇ ਵੱਲੋਂ ਸਾਰੇ ਟੱਬਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ? ਇਹਦੇ ਪਿੱਛੇ ਕਰਜ਼ੇ ਦੀ ਗੱਲ ਆ, ਕੋਈ ਰਿਸ਼ਤਿਆਂ ਦੀ ਗੱਲ ਆ, ਕੋਈ ਪਰਿਵਾਰਕ ਗੱਲ ਆ ਜਾਂ ਫਸਲਵਾੜੀ ਦੀ ਗੱਲ ਆ? ਲੋਕ ਵਜੀਦਪੁਰ ਵਾਲੇ ਇਸ ਘਰ ਦੇ ਵਿੱਚ, ਜਗਸੀਰ ਸਿੰਘ ਦੇ ਘਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਆ। ਸਾਰੇ ਇਹ ਗੱਲ ਕਹਿੰਦੇ ਜੀ ਕਿ ਜਗਸੀਰ ਬੜਾ ਸਾਊ ਬੰਦਾ, ਬੜਾ ਮਿਹਨਤੀ ਬੰਦਾ, ਉਹਦੀ ਕਿਸੇ ਨਾਲ ਕੋਈ ਅੜੀ ਫਸੀ ਨਹੀਂ ਆ, ਆਲੂਆਂ ਦੀ ਖੇਤੀ ਕਰਦਾ, ਕੁਝ ਖੇਤ ਉਹਦੇ ਆਪਣੇ ਆ ਤੇ ਕੁਝ ਕੁ ਜ਼ਮੀਨ ਉਹ ਠੇਕੇ ਦੇ ਉੱਤੇ ਲੈ ਕੇ ਵਾਹੀ ਕਰਦਾ। ਘਰੋਂ ਸੌਖਾ, ਦੋ ਤਿੰਨ ਦਿਨ ਪਹਿਲਾਂ ਨਵਾਂ ਟਰੈਕਟਰ ਲੈ ਕੇ ਆਇਆ ਜਿਹਦੇ ਉੱਤੇ ਹਾਲੇ ਫੁਲਕਾਰੀ ਪਈ ਹੈ ਤੇ ਉਹ ਹਾਲੇ ਲਈ ਨਹੀਂ। ਪਰ ਉਹਨੇ ਕਿਹੜੇ ਕਾਰਨ ਜਿਹਦੇ ਕਰਕੇ ਖੁਦ ਨੂੰ ਗੋਲੀ ਮਾਰ ਲਈ, ਪੁੱਤ ਦੇ ਵੀ ਗੋਲੀ ਮਾਰੀ ਤੇ ਘਰਵਾਲੀ ਦੇ ਵੀ ਗੋਲੀ ਮਾਰੀ ਆ। ਇਹਦੇ ਦੋ ਪੁੱਤ ਆ, ਇੱਕ ਸਕੂਲ ਦੇ ਵਿੱਚ ਪੜਨ ਗਿਆ ਸੀ, ਇੱਕ ਜਿਹੜਾ ਘਰ ਸੀ ਉਹਦੇ ਵੱਖੀ ਦੇ ਵਿੱਚ ਗੋਲੀ ਵੱਜੀ ਆ, ਘਰਵਾਲੀ ਦੀ ਪੁੜਪੜੀ ਦੇ ਵਿੱਚ ਗੋਲੀ ਆ ਤੇ ਆਪਦੇ ਵੀ ਉਹਨੇ ਪੁੜਪੜੀ ਦੇ ਵਿੱਚ ਗੋਲੀ ਮਾਰ ਕੇ ਮਰਨ ਦੀ ਕੋਸ਼ਿਸ਼ ਕੀਤੀ ਆ। ਤਿੰਨੇ ਜਾਣੇ ਵੱਖੋ ਵੱਖਰੇ ਹਸਪਤਾਲਾਂ ਵਿੱਚ ਭਰਤੀ ਆ। ਇਹਨਾਂ ਦੀ ਜ਼ਿੰਦਗੀ ਬਚ ਜਾਵੇ ਇਹਦੀ ਅਸੀਂ ਅਰਦਾਸ ਕਰਦੇ, ਇਹਦੀ ਅਸੀਂ ਕਾਮਨਾ ਕਰਦੇ ਆ। ਪਰ ਜ਼ਰਾ ਸੋਚ ਕੇ ਦੇਖੋ ਕਿ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਗੋਲੀਆਂ ਦੀਆਂ ਖਬਰਾਂ ਕਿੰਨੀਆਂ ਆਈਆਂ। ਪੰਜਾਬੀ ਗੋਲੀ ਚਲਾ ਕੇ ਦੂਜੇ ਨੂੰ ਮਾਰਨ ਵੇਲੇ ਤੇ ਖੁਦ ਮਰਨ ਵੇਲੇ ਸੋਚਦੇ ਕੁਝ ਕਿਉਂ ਨਹੀਂ? ਕਿਸੇ ਨੂੰ ਮਾਰਨਾ ਤੇ ਖੁਦ ਮਰ ਜਾਣਾ, ਇਹ ਪੰਜਾਬੀਆਂ ਦੇ ਵਾਸਤੇ ਇੰਨਾ ਸੌਖਾ ਕਿਉਂ ਬਣ ਗਿਆ? ਕੀ ਸੱਚੀ ਮੁੱਚੀ ਪੰਜਾਬੀ ਮਾਨਸਿਕ ਤੌਰ ਦੇ ਉੱਤੇ ਇੰਨੇ ਕਮਜ਼ੋਰ ਹੋ ਚੁੱਕੇ ਆ? ਕੀ ਪੰਜਾਬ ਦੇ ਵਿੱਚ ਸੱਚੀ ਮੁੱਚੀ ਹਾਲਾਤ ਇਹੋ ਜਿਹੇ ਬਣ ਚੁੱਕੇ ਆ ਕਿ ਜਿਉਣ ਨਾਲੋਂ ਬੰਦਾ ਮਰਨਾ ਠੀਕ ਸਮਝਣ ਲੱਗ ਪਿਆ? ਕਦੇ ਖਬਰ ਆਉਂਦੀ ਆ ਫਿਰੋਜ਼ਪੁਰ ਦੇ ਵਿੱਚ ਮਾਹੀ ਸੈਲੂਨ ਦੇ ਮਾਲਕ ਦੇ ਰੂਪ ਦੇ ਵਿੱਚ, ਕਦੇ ਖਬਰ ਆਉਂਦੀ ਜੀ ਕਿ ਮਾਝੇ ਦੇ ਵਿੱਚ ਫਲਾਣੀ ਥਾਂ ਦੇ ਉੱਤੇ ਪੂਰੇ ਟੱਬਰ ਨੇ ਖੁਦਕੁਸ਼ੀ ਕਰ ਲਈ, ਕਦੇ ਖਬਰ ਆਉਂਦੀ ਜੀ ਕਿ ਮਾਲਵੇ ਦੇ ਫਲਾਣੇ ਹਿੱਸੇ ਦੇ ਵਿੱਚ ਆਹ ਕਾਂਡ ਵਾਪਰ ਗਿਆ। ਗੋਲੀ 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 ਚੱਲ ਗਈ, ਗੋਲੀ ਚੱਲ ਗਈ, ਗੋਲੀ ਮਾਰਤੀ, ਗੋਲੀ ਵੱਜ ਗਈ। ਬਸ ਆਹ ਖਬਰਾਂ ਪੜ੍ਹ ਪੜ੍ਹ ਕੇ ਬੰਦੇ ਦਾ ਦਿਮਾਗ ਖਰਾਬ ਹੋ ਜਾਂਦਾ ਵੀ ਭਾਈ ਬਣੀ ਕੀ ਜਾਂਦਾ ਪੰਜਾਬ ਦੇ ਵਿੱਚ। ਜਿਹੜੇ ਲੋਕ ਇਸ ਘਰ ਦੇ ਵਿੱਚ ਪਹੁੰਚੇ ਆ ਵਜੀਦਪੁਰ ਦੇ ਵਿੱਚ, ਉਹਨਾਂ ਦਾ ਇਹ ਕਹਿਣਾ ਕਿ ਆਲੂਆਂ ਦੇ ਵਿੱਚ ਪਏ ਹੋਏ ਘਾਟੇ ਦੇ ਕਰਕੇ, ਸ਼ਾਇਦ ਘਾਟੇ ਦੇ ਇਸੇ ਘਾਟੇ ਦੇ ਕਰਕੇ ਜਗਸੀਰ ਸਿੰਘ ਪਿਛਲੇ ਕੁਝ ਕੁ ਦਿਨਾਂ ਤੋਂ ਪਰੇਸ਼ਾਨ ਰਹਿੰਦਾ ਸੀ। ਜਦੋਂ ਪੱਤਰਕਾਰਾਂ ਨੇ ਜਾ ਕੇ ਲੋਕਾਂ ਦੇ ਕੋਲੋਂ ਵਿਚਾਰ ਪੁੱਛੇ, ਜਦੋਂ ਲੋਕਾਂ ਦੇ ਕੋਲੋਂ ਕਹਾਣੀ ਪੁੱਛੀ, ਤਾਂ ਫਿਰ ਕੁਝ ਕੁ ਨੇ ਗੱਲ ਕਹੀ ਆ ਕਿ ਬੰਦਾ ਵਧੀਆ, ਬੰਦਾ ਸਿਰਾ, ਬੰਦਾ ਕਮਾਲ ਦਾ, ਖੇਤ ਦੇ ਵਿੱਚ ਕੰਮ ਕਰਨ ਵਾਲੇ ਸੀਰੀ ਵੀ ਹੈਗੇ ਆ, ਸਭ ਕੁਝ ਹੈਗਾ, ਪਰ ਪਰੇਸ਼ਾਨੀ ਜ਼ਰੂਰ ਚੱਲਦੀ ਸੀ। ਇਹ ਗੱਲ ਸੱਚੀ ਵੀ ਹੋ ਸਕਦੀ ਆ ਕਿ ਆਲੂਆਂ ਦੇ ਘਾਟੇ ਦੇ ਕਰਕੇ ਹੀ ਉਹਨੇ ਇਹ ਖੁਦਕੁਸ਼ੀ ਕੀਤੀ ਹੋਵੇ ਜਾਂ ਕਰਨ ਦੀ ਕੋਸ਼ਿਸ਼ ਕੀਤੀ ਹੋਵੇ। ਪਰ ਸਿਆਣੇ ਇਹ ਵੀ ਗੱਲ ਕਹਿੰਦੇ ਕਿ ਆਲੂਆਂ ਦਾ ਪੱਟਿਆ ਹੋਇਆ ਬੰਦਾ ਆਲੂ ਹੀ ਖੜੇ ਕਰਦੇ ਆ।
ਬੜੀ ਵਾਰ ਲੋਕਾਂ ਨੂੰ ਅਸੀਂ ਸੁਣਿਆ ਕਿ ਆਲੂਆਂ ਨੇ ਉਹਨਾਂ ਨੂੰ ਤਬਾਹ ਕਰਤਾ, ਕਿਉਂਕਿ ਇੱਕਦਮ ਭਾਅ ਡਿੱਗ ਪਿਆ ਤੇ ਕੋਲਡ ਸਟੋਰ ਦੇ ਵਿੱਚੋਂ ਵੀ ਆਲੂ ਚੁੱਕਣ ਦਾ ਉਹਨਾਂ ਦਾ ਹੀਆ ਨਹੀਂ ਪਿਆ, ਕਿਉਂਕਿ ਉੱਥੇ ਵੀ ਜੇ ਆਪਾਂ ਕਿਰਾਇਆ ਦੇਵਾਂਗੇ, ਬੋਰੇ ਤਾਂ ਚੁੱਕਾਂਗੇ, ਇੰਨਾ ਕਿਰਾਇਆ ਬਣ ਗਿਆ ਤੇ ਇੰਨਾ ਡਾਊਨ ਹੋ ਗਿਆ ਆਲੂ ਦਾ ਭਾਅ, ਉਹਨਾਂ ਨੇ ਉੱਥੇ ਹੀ ਆਲੂ ਛੱਡਤੇ, ਕੋਲਡ ਸਟੋਰ ਵਾਲੇ ਨੂੰ ਵੀ ਘਾਟਾ ਪੈ ਗਿਆ। ਪਰ ਫਿਰ ਅਗਲੇ ਸਾਲ ਦੇ ਵਿੱਚ ਆਲੂਆਂ ਦਾ ਭਾਅ ਅੱਗ ਵਾਂਗੂ ਤੇਜ਼ ਹੋਇਆ ਤੇ ਫਿਰ ਪਿਛਲਾ ਘਾਟਾ ਵੀ ਪੂਰਾ ਹੋ ਗਿਆ। ਇਸੇ ਕਰਕੇ ਲੋਕ ਇਹ ਗੱਲ ਕਹਿੰਦੇ ਆ, ਆਲੂਆਂ ਦੇ ਪੱਟੇ ਆਲੂਆਂ ਨਾਲ ਹੀ ਰਾਸ ਆਉਂਦੇ ਆ, ਆਲੂਆਂ ਦੇ ਡੋਬੇ ਆਲੂ ਹੀ ਤਾਰਦੇ ਆ। ਜਗਸੀਰ ਸਿੰਘ ਲੰਮੇ ਸਮੇਂ ਤੋਂ ਆਲੂਆਂ ਦੀ ਖੇਤੀ ਕਰਦਾ ਸੀ, ਸੋਹਣੀ ਖੇਤੀ ਸੀ, ਚੰਗਾ ਪੈਸਾ ਵੀ ਕਮਾਇਆ, ਪਰ ਹੋ ਸਕਦਾ ਇੱਕ ਵਾਰ ਜਾਂ ਦੋ ਵਾਰ ਦੇ ਘਾਟੇ ਦੇ ਕਰਕੇ ਉਹਦਾ ਮਨ ਡੋਲ ਗਿਆ ਹੋਵੇ, ਪਰ ਟੱਬਰ ਇਹ ਗੱਲ ਕਹਿੰਦਾ ਵੀ ਉਹ ਡੋਲਣ ਵਾਲਾ ਨਹੀਂ ਆ। ਫਿਰ ਕੀ ਇਹਦੇ ਪਿੱਛੇ ਕਾਰਨ ਆ? ਪਰਿਵਾਰਕ ਕੋਈ ਕਾਰਨ ਆ, ਕਿਸੇ ਕੋਈ ਸਨਮਾਨ ਦਾ, ਕੋਈ ਇੱਜ਼ਤ ਦਾ ਕੋਈ ਰਾਜ਼ ਐਸਾ ਹੈ ਜਿਹੜਾ ਕਿ ਪਰਿਵਾਰ ਬੇਪਰਦ ਨਹੀਂ ਕਰਨਾ ਚਾਹੁੰਦਾ? ਦੇਖੋ, ਹਰ ਪਰਿਵਾਰ ਦੇ ਕਈ ਰਾਜ਼ ਵੀ ਹੁੰਦੇ ਆ, ਉਹ ਬੇਪਰਦ ਹੋਣੇ ਵੀ ਨਹੀਂ ਚਾਹੀਦੇ, ਲੋਕਾਂ ਦੇ ਵਿੱਚ ਆਉਣੇ ਵੀ ਨਹੀਂ ਚਾਹੀਦੇ। ਪਰ ਜਿਵੇਂ ਪਿੰਡ ਵਾਲੇ ਦੱਸਦੇ ਆ, ਜਿਵੇਂ ਪਰਿਵਾਰ ਵਾਲੇ ਦੱਸਦੇ ਆ, ਆਲੂਆਂ ਦੇ ਉੱਤੇ ਆ ਕੇ ਗੱਲ ਟਿਕ ਜਾਂਦੀ ਆ। ਲੋਕਾਂ ਦੇ ਮਨ ਦੇ ਵਿੱਚ, ਕੁਝ ਕੁ ਲੋਕਾਂ ਦੇ ਮਨ ਦੇ ਵਿੱਚ ਇਹ ਸ਼ੱਕ ਵੀ ਆ ਵੀ ਸ਼ਾਇਦ ਆਲੂਆਂ ਤੋਂ ਬਾਹਰੀ ਗੱਲ ਵੀ ਹੋਵੇ, ਹੋ ਵੀ ਸਕਦੀ ਆ, ਬੰਦੇ ਦੇ ਮਨ ਦਾ ਪਤਾ ਨਹੀਂ ਹੁੰਦਾ। ਪਰ ਤੁਸੀਂ ਪਿਛਲੇ ਕੁਝ ਕੁ ਦਿਨਾਂ ਦੇ ਵੇਰਵੇ ਦੇਖੋ, ਪੰਜਾਬ ਦੇ ਵਿੱਚ ਇੱਕ ਬੰਦਾ ਆਪਦੇ ਗੁਆਂਢੀ ਨੂੰ ਇਸ ਕਰਕੇ ਗੋਲੀ ਮਾਰ ਕੇ ਮਾਰ ਦਿੰਦਾ ਕਿਉਂਕਿ ਉਹਨੂੰ ਇਸ ਗੱਲ ਦਾ ਸ਼ੱਕ ਆ ਕਿ ਮੇਰੀ ਘਰ ਵਾਲੀ ਆ ਜਿਹੜੀ, ਉਹਦੇ ਨਾਲ ਇਹਦੇ ਰਿਸ਼ਤੇ ਬਣੇ ਹੋਏ ਆ। ਪੰਜਾਬ ਦੇ ਵਿੱਚ ਇੱਕ ਬੰਦਾ ਗੰਡਾਸੇ ਮਾਰ-ਮਾਰ ਕੇ ਆਪਦੀ ਵਹੁਟੀ ਦਾ ਕਤਲ ਕਰ ਦਿੰਦਾ, ਉਹਨੂੰ ਇਸ ਗੱਲ ਦਾ ਸ਼ੱਕ ਆ ਕਿ ਮੇਰੀ ਘਰਵਾਲੀ ਦਾ ਚਰਿੱਤਰ ਠੀਕ ਨਹੀਂ ਆ, ਤੇ ਉਹ ਗੰਡਾਸੇ ਮਾਰਦਾ ਜਦੋਂ ਤੇ ਉਦੋਂ ਫਿਰ ਵੀਡੀਓ ਵੀ ਬਣਾਉਂਦਾ ਤੇ ਬਾਅਦ ਦੇ ਵਿੱਚ ਪੁਲਿਸ ਦੇ ਕੋਲੇ ਜਾ ਕੇ ਆਪ ਹੀ ਸਰੈਂਡਰ ਕਰ ਦਿੰਦਾ। ਕਦੇ ਕੋਈ ਖਬਰ, ਕਦੇ ਕੋਈ ਖਬਰ, ਮਤਲਬ ਇਹ ਜੀ ਕਿ ਮਰਨਾ ਤੇ ਮਾਰਨਾ ਅੱਜ ਕੱਲ ਖੇਡ ਬਣੀ ਪਈ ਆ। ਮਤਲਬ ਇਹ ਆ ਕਿ ਅੱਜ ਕੱਲ ਮਰ ਜਾਣਾ ਤੇ ਮਾਰ ਦੇਣਾ ਇੱਕ ਮਿੰਟ ਦੇ ਲਈ ਵੀ ਬੰਦਾ ਸੋਚਦਾ ਨਹੀਂ ਆ। ਜਗਸੀਰ ਸਿੰਘ ਵਰਗੇ ਪੰਜਾਬ ਦੇ ਵਿੱਚ ਬਹੁਤ ਸਾਰੇ ਕਿਸਾਨ ਐਸੇ ਜਿਹੜੇ ਬਹੁਤ ਮਿਹਨਤ ਕਰਦੇ ਆ। ਜਗਸੀਰ ਸਿੰਘ ਵਰਗੇ ਕਿਸਾਨਾਂ ਦੀ ਪੰਜਾਬ ਨੂੰ ਇਸ ਕਰਕੇ ਮੈਂ ਨਿੱਜੀ ਤੌਰ ਤੇ ਲੋੜ ਮਹਿਸੂਸ ਕਰਦਾ ਕਿਉਂਕਿ ਇਹ ਬਦਲਵੀਂ ਖੇਤੀ ਦੇ ਵਿੱਚ ਯਕੀਨ ਕਰਦੇ ਆ। ਹਾਲਾਂਕਿ ਦੁਆਬਾ ਖੇਤਰ ਦੇ ਵਿੱਚ ਆਲੂ ਦੀ ਖੇਤੀ ਸਭ ਤੋਂ ਵੱਧ ਹੁੰਦੀ ਆ, ਪਰ ਜੇ ਮਾਲਵੇ ਦੇ ਵਿੱਚ ਵੀ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਹੁੰਦੀ ਆ, ਜਿਵੇਂ ਕਿ ਹੁੰਦੀ ਤਾਂ ਹੈ ਹੀ, ਪਰ ਸ਼ਿੱਦਤ ਦੇ ਨਾਲ ਜਿਹੜੇ ਕਿਸਾਨ ਕਰਦੇ ਆ, ਜਿਹੜੇ ਕਿ ਲੀਹ ਪਾੜ ਕੇ ਚੱਲਦੇ ਆ ਤੇ ਵੱਖਰੀ ਤਰੀਕੇ ਦੇ ਨਾਲ ਖੇਤੀ ਕਰਨ ਦੀ ਇੱਛਾ ਪਾਲਦੇ ਆ, ਘਾਟਾ ਜਾਂ ਮੁਨਾਫਾ ਇਹਨੂੰ ਪਰੇ ਰੱਖ ਕੇ, ਤਾਂ ਇਹ ਇੱਕ ਚੰਗੀ ਮੇਰਾ ਖਿਆਲ ਆ ਵੀ ਸੁਖਦ ਅਹਿਸਾਸ ਵਾਲੀ ਗੱਲ ਆ ਕਿ ਅਸੀਂ ਫਸਲੀ ਵਿਭਿੰਨਤਾ ਦੇ ਵੱਲ ਵੀ ਵਧ ਰਹੇ ਹਾਂ। ਪਰ ਕਾਰਨ ਇਹਦੇ ਪਿੱਛੇ ਲੱਭਣੇ ਪੈਣਗੇ, ਕਾਰਨ ਇਹਦੇ ਪਿੱਛੇ ਲੱਭਣੇ ਪੈਣਗੇ ਵੀ ਭਾਈ ਬੰਦਾ ਮਰਨ ਦੀ ਇੰਨੀ ਕਿਉਂ ਛੇਤੀ ਕਰਦਾ, ਇੱਕਦਮ ਬੰਦਾ ਭਾਰ ਦੇ ਥੱਲੇ ਆਇਆ ਹੋਇਆ ਕਿਉਂ ਮਹਿਸੂਸ ਕਰਦਾ, ਇੱਕਦਮ ਹੀ ਉਹ ਕਿਉਂ ਡੋਲ ਜਾਂਦਾ।
ਪੰਜਾਬ ਦੇ ਵਿੱਚ ਅਸੀਂ ਬੜੇ ਲੋਕਾਂ ਨੂੰ ਦੇਖਿਆ, ਬੜੇ ਕਿਸਾਨਾਂ ਨੂੰ ਵੀ ਦੇਖਿਆ ਕਿ ਉਹਨਾਂ ਦੇ ਘਰ ਦੇ ਵਿੱਚ ਸਾਰੀਆਂ ਚੀਜ਼ਾਂ ਖੜੀਆਂ ਪਰ ਲਿਮਟਾਂ ਚੱਕੀਆਂ ਹੋਈਆਂ, ਉਹ ਫਾਹਾ ਲੈਂਦੇ ਆ, ਉਹ ਸਪਰੇਹਾਂ ਪੀਂਦੇ ਆ, ਉਹ ਰੇਲ ਥੱਲੇ ਆਉਂਦੇ ਆ, ਉਹ ਨਹਿਰਾਂ 'ਚ ਛਾਲਾਂ ਮਾਰਦੇ ਆ। ਬੜੀ ਵਾਰ ਅਸੀਂ ਇਹ ਗੱਲ ਕਹੀ ਹੈ ਕਿ ਖੁਦਕੁਸ਼ੀਆਂ ਦੀ ਖੇਤੀ, ਪਰ ਉਹ ਖੁਦਕੁਸ਼ੀਆਂ ਦੀ ਖੇਤੀ ਦੇ ਉੱਤੇ ਅਸੀਂ ਇਤਰਾਜ਼ ਜ਼ਾਹਰ ਕਰਦੇ ਕਰਦੇ ਵੀ ਇਹ ਕੁਝ ਨਹੀਂ ਹੋਣਾ ਚਾਹੀਦਾ ਤੇ ਫਿਰ ਗੋਲੀਆਂ ਵਾਲੇ ਪਾਸੇ ਆ ਗਏ ਆ। ਹੁਣ ਗੋਲੀਆਂ ਚੱਲਦੀਆਂ ਤੇ ਹੁਣ ਇਹ ਸਵਾਲ ਪੈਦਾ ਹੁੰਦਾ ਕਿ ਘਰਾਂ ਦੇ ਵਿੱਚ ਰੱਖੇ ਹੋਏ ਅਸਲਾ ਲਾਇਸੈਂਸ ਦਾ ਨਤੀਜਾ ਕੀ ਨਿਕਲਦਾ? ਆਹ ਨਤੀਜਾ ਜੇਕਰ ਨਿਕਲਦਾ ਤੇ ਫਿਰ ਕਿਸੇ ਦੇ ਕੋਲੇ ਵੀ ਲਾਇਸੈਂਸ ਨਹੀਂ ਹੋਣਾ ਚਾਹੀਦਾ। ਹਥਿਆਰ ਰੱਖਣਾ ਮਾੜੀ ਗੱਲ ਨਹੀਂ, ਪਰ ਹਥਿਆਰ ਦੀ ਵਰਤੋਂ ਕਦੋਂ ਤੇ ਕਿਵੇਂ ਕਰਨੀ ਆ, ਆਪਾਂ ਨੂੰ ਇਹ ਵੀ ਗੱਲ ਸੋਚਣੀ ਪਊਗੀ। ਜਗਸੀਰ ਸਿੰਘ ਦੀ ਮਨੋਸਥਿਤੀ ਕੀ ਬਣੀ ਹੋਊਗੀ ਮੌਕੇ ਮੁਤਾਬਕ, ਇਹ ਤਾਂ ਚਲੋ ਉਹ ਜਾਣਦਾ। ਜੇ ਉਹ ਤੰਦਰੁਸਤ ਰਿਹਾ ਤੇ ਅਸੀਂ ਚਾਹੁੰਦੇ ਕਿ ਉਹ ਤੰਦਰੁਸਤ ਹੋਵੇ ਤੇ ਫਿਰ ਉਹ ਆਪ ਕਹਾਣੀ ਬਿਆਨ ਕਰ ਸਕਦਾ। ਪਰ ਪੰਜਾਬ ਦੇ ਵਿੱਚ ਸੱਚੀ ਮੁੱਚੀ ਨਿੱਤ ਦੀ ਇਹ ਗੱਲ ਬਣ ਗਈ ਆ ਵੀ ਗੋਲੀ ਮਾਰਤੀ ਕਿਸੇ ਦੇ ਜਾਂ ਗੋਲੀ ਮਾਰ ਲਈ ਆਪਦੇ, ਬੰਦਾ ਮਾਰ ਦਿੱਤਾ ਜਾਂ ਆਪ ਮਰ ਗਏ। ਇਹ ਗੱਲਾਂ ਜਿਹੜੀਆਂ ਉਹ ਪੰਜਾਬ ਦੇ ਲੋਕਾਂ ਦਾ ਭਵਿੱਖ ਤੇ ਸਮੁੱਚੇ ਪੰਜਾਬ ਦਾ ਭਵਿੱਖ ਬਿਆਨ ਕਰਦੀਆਂ ਕਿ ਅਸੀਂ ਖੜੇ ਕਿੱਥੇ ਜੇ ਆ ਤੇ ਸਮੱਸਿਆਵਾਂ ਦੇ ਵਿੱਚ ਕਿਵੇਂ ਗਰਸੇ ਹੋਏ ਆ। ਹੁਣ ਇੱਕ ਗੱਲ ਕਰ ਲੈਂਦੇ ਤਰਨਤਾਰਨ ਵਾਲੇ ਕਾਂਡ ਦੀ। ਪਿਛਲੇ ਦਿਨੀ ਆਪਾਂ ਜਾਣਦੇ ਕਿ ਤਰਨਤਾਰਨ ਦੇ ਵਿੱਚ ਲਾਅ ਕਾਲਜ ਦੇ ਵਿੱਚ ਇੱਕ ਮੁੰਡੇ ਨੇ, ਪ੍ਰਿੰਸ ਰਾਜ ਸਿੰਘ ਨੇ ਕੁੜੀ ਸੰਦੀਪ ਕੌਰ ਦੇ ਗੋਲੀ ਮਾਰੀ, ਬਾਅਦ ਦੇ ਵਿੱਚ ਖੁਦ ਨੂੰ ਗੋਲੀ ਮਾਰ ਲਈ। ਦੋ ਦਿਨਾਂ ਬਾਅਦ ਮੁੰਡੇ ਦੀ ਮੌਤ ਹੋਈ ਆ ਹਸਪਤਾਲ ਦੇ ਵਿੱਚ ਤੇ ਪਹਿਲੇ ਮਿੰਟ ਦੇ ਵਿੱਚ ਹੀ ਕੁੜੀ ਦੀ ਮੌਤ ਹੋ ਗਈ ਸੀ। ਖਬਰਾਂ ਇਹ ਆਈਆਂ ਜੀ ਕਿ ਮੁੰਡਾ ਕੁੜੀ ਨੂੰ ਪਰੇਸ਼ਾਨ ਕਰਦਾ ਸੀ। ਬਿਲਕੁਲ ਇਹੀ ਖਬਰਾਂ ਆਈਆਂ ਵੀ ਭਾਈ ਮੁੰਡੇ ਦੇ ਵੱਲੋਂ ਕੁੜੀ ਨੂੰ ਪ੍ਰਪੋਜ਼ ਕੀਤਾ ਗਿਆ, ਕੁੜੀ ਨੇ ਨਾ ਕਰਤੀ। ਕੁੜੀ ਨੇ ਇਹ ਗੱਲ ਕਹੀ ਜੀ ਕਿ ਮੈਨੂੰ ਤੇਰੀ ਦੋਸਤੀ ਮਨਜ਼ੂਰ ਨਹੀਂ ਤੇ ਮੈਂ ਤਾਂ ਆਪਦੇ ਮਾਪਿਆਂ ਦੇ ਕਹਿਣੇ ਮੁਤਾਬਕ ਚੱਲਣਾ। ਕੁੜੀ ਦੀ ਮਾਂ ਨੇ ਇਹ ਗੱਲ ਕਹੀ ਸੀ। ਪਰ ਹੁਣ ਜਦੋਂ ਮੁੰਡੇ ਦੀ ਮੌਤ ਹੋ ਗਈ ਹੈ ਤੇ ਮੁੰਡੇ ਦੀ ਮਾਂ ਦਾ ਵੀ ਪੱਖ ਸਾਹਮਣੇ ਆਇਆ। ਉਹਨੇ ਇਹ ਗੱਲ ਕਹੀ ਹੈ ਕਿ ਕੁੜੀ ਮੇਰੇ ਮੁੰਡੇ ਦੇ ਪਿੱਛੇ ਲੱਗੀ ਸੀ, ਕੁੜੀ ਦੇ ਵੱਲੋਂ ਮੇਰੇ ਮੁੰਡੇ ਦੇ ਕੋਲੋਂ ਫੋਨ ਨੰਬਰ ਮੰਗਿਆ ਗਿਆ ਸੀ, ਪਰ ਉਹਦੇ ਕੋਲੇ ਮੇਰਾ ਫੋਨ ਸੀ, ਇਸ ਕਰਕੇ ਉਹ ਨੰਬਰ ਨਹੀਂ ਸੀ ਦਿੰਦਾ। ਕੁੜੀ ਨੇ ਹੀ ਇੰਸਟਾਗ੍ਰਾਮ ਦੇ ਉੱਤੇ ਪਹਿਲਾਂ ਮੇਰੇ ਮੁੰਡੇ ਨੂੰ ਸੁਨੇਹਾ ਭੇਜਿਆ ਸੀ, ਫਿਰ ਇਹਨਾਂ ਦੀ ਗੱਲਬਾਤ ਹੋਈ ਸੀ। ਫਿਰ ਉਸ ਤੋਂ ਬਾਅਦ ਮੁੰਡੇ ਨੇ ਇਹ ਗੱਲ ਕਹੀ ਕਿ ਅੱਜ ਉਹ ਕਿਸੇ ਹੋਰ ਨਾਲ ਮੋਟਰਸਾਈਕਲ ਪਿੱਛੇ ਬੈਠੀ ਜਾਂਦੀ ਆ। ਫਿਰ ਉਹ ਗੁੱਸੇ ਦੇ ਵਿੱਚ ਸੀ ਤੇ ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ ਪੁੱਤ, ਜ਼ਿੰਦਗੀ ਦੇ ਵਿੱਚ ਇਦਾਂ ਹੁੰਦਾ ਰਹਿੰਦਾ, ਮਨ ਠੰਡਾ ਰੱਖੀਦਾ। ਤੇ ਮਾਂ ਨੇ ਇਹ ਗੱਲ ਕਹੀ ਹੈ ਕਿ ਮੇਰਾ ਪੁੱਤ ਜੱਜ ਬਣਨਾ ਚਾਹੁੰਦਾ ਸੀ, ਪੜ੍ਹਾਈ ਦੇ ਵਿੱਚ ਬੇਹੱਦ ਹੁਸ਼ਿਆਰ ਸੀ, ਉਹਦੇ ਮਨ ਦੇ ਉੱਤੇ ਇਦਾਂ ਦੇ ਵਿਚਾਰ ਕਿਉਂ ਆਏ? ਮੈਂ ਵੀ ਇਸ ਗੱਲੋਂ ਪਰੇਸ਼ਾਨ ਤੇ ਹੈਰਾਨ ਆ ਤੇ ਉਮਰ ਭਰ ਦਾ ਰੋਣਾ ਮੇਰੀ ਝੋਲੀ ਦੇ ਵਿੱਚ ਪੈ ਗਿਆ। ਤੇ ਮੇਰਾ ਮੁੰਡਾ ਮੇਰੇ ਪੈਰੀਂ ਹੱਥ ਲਾ ਕੇ ਤੇ ਜੱਫੀ ਪਾ ਕੇ ਹਰ ਰੋਜ਼ ਸਕੂਲ ਜਾਂਦਾ ਸੀ, ਕਾਲਜ ਜਾਂਦਾ ਸੀ, ਤੇ ਪਰ ਆਹ ਜੋ ਕੁਝ ਹੋ ਗਿਆ ਤੇ ਮੈਨੂੰ ਵੀ ਸੋਚ ਸਮਝ ਦੇ ਵਿੱਚ ਕੁਝ ਆ ਨਹੀਂ ਰਿਹਾ।
ਪੰਜਾਬ ਦੀ ਜਵਾਨੀ ਕਿਹੜੇ ਪਾਸੇ ਨੂੰ ਤੁਰ ਪਈ, ਇਹ ਸੱਚੀ ਮੁੱਚੀ ਹੈਰਾਨ ਕਰਦੀ ਗੱਲ ਆ। ਨਿੱਤ ਪੰਜਾਬ ਦੇ ਵਿੱਚ ਮਰਨ ਤੇ ਮਾਰਨ ਦੀ ਇਹੋ ਜਿਹੀ ਖਬਰ। ਇਹਦੇ ਵਿੱਚ ਸੰਦੀਪ ਕੌਰ ਦੇ ਨਾਂ ਦੇ ਉੱਤੇ ਕਥਿਤ ਤੌਰ ਦੇ ਉੱਤੇ ਲੰਘੇ ਕੱਲ ਇੱਕ ਆਡੀਓ ਕਲਿੱਪ ਵੀ ਵਾਇਰਲ ਹੋਈ ਆ, ਜਿਹਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜੀ ਕੁੜੀ ਦੇ ਗੋਲੀ ਮਾਰੀ ਆ ਇਹ ਉਹਦੀ ਆਵਾਜ਼ ਆ। ਜੇ ਇਹ ਉਹਦੀ ਆਵਾਜ਼ ਆ, ਕਥਿਤ ਤੌਰ ਦੇ ਉੱਤੇ ਗੱਲ ਕਹੀ ਜਾ ਰਹੀ ਹੈ ਉਹਦੀ ਆਵਾਜ਼ ਆ, ਜੇ ਇਹ ਉਹਦੀ ਆਵਾਜ਼ ਆ ਤਾਂ ਉਹਦੇ ਵਿੱਚ ਕੁੜੀ ਇਹ ਗੱਲ ਕਹਿ ਰਹੀ ਆ ਕਿ ਭਾਈ ਆਪਾਂ ਮਿਲਿਆ ਨਹੀਂ ਕਰਨਾ, ਆਪਾਂ ਸਭ ਦੇ ਸਾਹਮਣੇ ਬੋਲਿਆ ਨਹੀਂ ਕਰਨਾ, ਫਿਰ ਸਾਰੇ ਇਹ ਸਮਝਦੇ ਆ ਕਿ ਮੇਰੀ ਤੇਰੇ ਨਾਲ ਗੱਲ ਆ, ਤੇ ਸਾਰੇ ਇਹ ਗੱਲ ਕਹਿੰਦੇ ਜੀ ਕਿ ਇਹ ਪ੍ਰਿੰਸ ਦੇ ਕੋਲੇ ਬੈਠਦੀ ਆ। ਉਹਦੇ ਵਿੱਚ ਆਹ ਗੱਲਾਂ ਬਾਤਾਂ ਚੱਲ ਰਹੀਆਂ। ਜੇ ਉਹ ਕੁੜੀ ਆ ਤਾਂ ਇਹਦੇ ਵਿੱਚੋਂ ਇਹ ਪ੍ਰਤੀਤ ਹੁੰਦਾ ਕਿ ਦੋਵਾਂ ਦੀ ਗੱਲਬਾਤ ਸੀ ਵੀ, ਪਰ ਹੁਣ ਦੋਨੋਂ ਜਣੀ ਸੀ ਆ, ਕੁੜੀ ਵੀ ਹੈ ਨਹੀਂ ਮੁੰਡਾ ਵੀ ਹੈ ਨਹੀਂ। ਪਰ ਅੱਲੜ ਉਮਰ ਦੇ ਵਿੱਚ ਜੋ ਕੁਝ ਹੁੰਦਾ ਇਹ ਸੱਚੀ ਮੁੱਚੀ ਹੈਰਾਨ ਕਰਦਾ। ਲੰਘੇ ਕੱਲ ਇੱਕ ਹੋਰ ਖਬਰ ਆਈ ਆ ਵੀ ਕੁਝ ਦਿਨ ਪਹਿਲਾਂ ਆਰਤੀ ਨਾਂ ਦੀ ਇੱਕ ਕੁੜੀ ਦਾ ਕਤਲ ਹੋਇਆ, ਹੋਟਲ ਦੇ ਕਮਰੇ ਦੇ ਵਿੱਚ ਹੋਇਆ। ਜਿਹੜਾ ਉਹਦਾ ਪ੍ਰੇਮੀ ਆ, ਵੈਲੈਂਟਾਈਨ ਡੇ ਦੇ ਬਹਾਨੇ ਉਹਨੇ ਬੁਲਾਇਆ ਹੋਟਲ ਦੇ ਕਮਰੇ ਦੇ ਵਿੱਚ ਕਿ ਮੈਂ ਤੈਨੂੰ ਸਰਪ੍ਰਾਈਜ਼ ਦੇਣਾ, ਤੇ ਉਹਨੂੰ ਮੌਤ ਦਾ ਸਰਪ੍ਰਾਈਜ਼ ਦਿੱਤਾ। ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਉਹਨੇ ਪੁਲਿਸ ਦੇ ਕੋਲੇ ਕਬੂਲ ਕੀ ਕੀਤਾ, ਕਹਿੰਦਾ ਇਹ ਮੇਰੇ ਨਾਲ ਧੋਖਾ ਕਰਦੀ ਸੀ, ਮੈਂ ਇਹਦੇ ਕੋਲੋਂ ਬਦਲਾ ਲੈਣਾ ਸੀ ਤੇ ਮੈਨੂੰ ਇਹਦਾ ਕਤਲ ਕਰਨ ਦਾ ਕੋਈ ਅਫਸੋਸ ਨਹੀਂ ਆ, ਮੈਂ ਇਵੇਂ ਹੀ ਕਰਨਾ ਸੀ। ਪੰਜਾਬ ਦੀ ਜਵਾਨੀ ਕਿਹੜੇ ਪਾਸੇ ਨੂੰ ਤੁਰ ਪਈ ਆ, ਇਹ ਸੋਚਣ ਵਾਲੀ ਗੱਲ ਆ। ਇੱਥੇ ਕੁੜੀਆਂ ਮੁੰਡੇ ਇੱਕ ਦੂਜੇ ਨੂੰ ਮਾਰੀ ਜਾਂਦੇ ਆ, ਕੋਈ ਕਿਸੇ ਦੀ ਜ਼ਿੰਦਗੀ ਦੀ ਪਰਵਾਹ ਨਹੀਂ ਕਰਦਾ। ਪਤਾ ਨਹੀਂ ਕਿਹੜੀ ਪੜ੍ਹਾਈ ਪੜ੍ਹੀ ਆ, ਸਿਧਾਂਤ ਉੱਡ ਪੁੱਡ ਗਏ ਆ, ਕਦਰਾਂ ਕੀਮਤਾਂ ਖਿੰਡ ਗਈਆਂ, ਨੈਤਿਕਤਾ ਮੁੱਕੀ ਪਈ ਆ। ਇਉਂ ਲੱਗਦਾ ਵੀ ਸਾਰਾ ਕੁਝ ਨਾ ਇੱਕ ਅਵੱਲੇ ਜਿਹੇ ਮਾਹੌਲ ਵਾਲਾ ਪ੍ਰਤੀਤ।